ਕੈਨੇਡਾ ਦੀ ਗੱਲ ਕਰਦੇ ਹਾਂ ਤਾਂ ਪੱਤਰਕਾਰੀ ਦੇ ਮਾਮਲੇ ਦੇ ਵਿੱਚ ਕੈਨੇਡਾ ਦੇ ਬਾਰੇ, ਕੈਨੇਡਾ ਦੇ ਵਿੱਚ ਵਸਦੇ ਸਿੱਖ ਭਾਈਚਾਰੇ ਬਾਰੇ ਇੰਡੀਅਨ ਗੋਦੀ ਮੀਡੀਆ ਵੱਲੋਂ ਬੜਾ ਝੂਠਾ ਪ੍ਰਚਾਰ ਪਿਛਲੇ ਲੰਮੇ ਸਮੇਂ ਤੋਂ ਕੀਤਾ ਜਾ ਰਿਹਾ ਹੈ। ਖਾਸ ਤੌਰ ਤੇ ਇਸ ਦੇ ਵਿੱਚ ਅਸੀਂ ਭਾਈ ਹਰਦੀਪ ਸਿੰਘ ਨਿੱਝਰ ਦੀ ਗੱਲ ਕਰਾਂਗੇ, ਜਿਹੜੇ ਕੈਨੇਡੀਅਨ ਨਾਗਰਿਕ ਕੈਨੇਡਾ ਦੀ ਧਰਤੀ ਤੇ ਸ਼ਹੀਦ ਕੀਤੇ ਗਏ। 18 ਜੂਨ ਸਨ 2023 ਨੂੰ ਗੁਰੂ ਨਾਨਕ ਸਿੱਖ ਗੁਰਦੁਆਰਾ ਸਾਹਿਬ ਸਰੀ ਡੈਲਟਾ ਵਿਖੇ ਉਹਨਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ। ਅੱਜ 3 ਮਈ ਕੌਮਾਂਤਰੀ ਪ੍ਰੈਸ ਦਿਹਾੜੇ ਤੇ ਭਾਈ ਹਰਦੀਪ ਸਿੰਘ ਨਿੱਝਰ ਦੀ ਗੱਲ ਕਰਦੇ ਹਾਂ, ਜਿਨ੍ਹਾਂ ਨੂੰ ਰੈਡੀਕਲ ਦੇਸੀ ਵੱਲੋਂ News Maker of the Year ਕਰਾਰ ਦਿੱਤਾ ਗਿਆ। ਕਰਨ ਬਰਾੜ, ਕਿਰਨਜੀਤ ਅਤੇ ਕਰਮਜੀਤ, ਤਿੰਨ ਜਿਹੜੇ ਵਿਅਕਤੀ ਉਹ ਗ੍ਰਿਫਤਾਰ ਕੀਤੇ ਗਏ ਨੇ ਅੱਜ ਕੈਨੇਡੀਅਨ ਪੁਲਿਸ ਵੱਲੋਂ, ਜਿਸ ਦੇ ਬਾਰੇ ਪ੍ਰੈਸ ਕਾਨਫਰੰਸ ਦੇ ਵਿੱਚ ਭਾਈ ਮਨਿੰਦਰ ਸਿੰਘ ਬੋਇਲ, ਪ੍ਰਭਜੋਤ ਸਿੰਘ ਅਤੇ ਗੁਰਮੀਤ ਸਿੰਘ ਤੂਰ, ਉਹਨਾਂ ਸਾਰਿਆਂ ਨੇ ਜਾਣਕਾਰੀ ਦਿੱਤੀ। ਤੇ ਇੰਡੀਅਨ ਏਜੰਸੀ ਰਾਅ, ਜਿਸ ਦੇ ਬਾਰੇ ਚਰਚਾ ਚੱਲਦੀ ਹੈ ਕਿ ਇਸ ਸਾਰੇ ਮਾਮਲੇ ਦੇ ਵਿੱਚ, ਕਤਲ ਦੇ ਮਾਮਲੇ 'ਚ ਉਸ ਦੀ ਭੂਮਿਕਾ ਹੋ ਸਕਦੀ ਹੈ। ਇਹ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਜੋ ਸਾਹਮਣੇ ਆਇਆ ਉਹ ਕੁਝ ਇਸ ਤਰ੍ਹਾਂ ਹੈ। 3 ਮਈ ਦੇ ਦਿਨ ਕੈਨੇਡਾ ਦੇ ਦੋ ਪ੍ਰੋਵਿੰਸ, ਜਿਨ੍ਹਾਂ 'ਚ ਅਲਬਰਟਾ ਅਤੇ ਓਨਟੈਰੀਓ ਸ਼ਾਮਲ ਹੈ, ਉੱਥੋਂ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਤਿੰਨੇ ਭਾਰਤੀ ਨਾਗਰਿਕ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਤਸਵੀਰ ਆਪ ਜੀ ਨੂੰ ਦਿਖਾਈ ਵੀ ਹੈ, ਜਿਸ ਦਾ ਨਾਂ ਕਰਨ ਬਰਾੜ ਹੈ। ਇਸ ਤੋਂ ਇਲਾਵਾ ਕਰਮਜੀਤ ਤੇ ਕਿਰਨ ਦੋ ਹੋਰ ਜਿਹੜੇ ਨੇ, ਉਹ ਵੀ ਇਸੇ ਤਰ੍ਹਾਂ ਹੀ ਨੇ, 22 22 ਅਤੇ 28 ਸਾਲ ਦੇ। ਇਹ ਟੈਂਪਰੇਰੀ ਵੀਜ਼ੇ ਤੇ ਕੈਨੇਡਾ ਆਏ ਤੇ ਕੈਨੇਡਾ ਆ ਕੇ ਇਹਨਾਂ ਦੇ ਰਾਹੀਂ ਭਾਈ ਹਰਦੀਪ ਸਿੰਘ ਨਿੱਝਰ ਨੂੰ ਕਤਲ ਕੀਤਾ ਗਿਆ, ਇਹ ਪੁਲਿਸ ਨੇ ਦਾਅਵਾ ਕੀਤਾ ਹੈ। ਇਹਨਾਂ ਨੂੰ ਫਸਟ ਡਿਗਰੀ ਮਰਡਰ ਦੇ ਚਾਰਜ ਅਧੀਨ ਜਿਹੜਾ ਗ੍ਰਿਫਤਾਰ ਕੀਤਾ ਗਿਆ ਅਤੇ ਇਸ ਤੋਂ ਇਲਾਵਾ ਕਨਸਪੀਰੇਸੀ ਜਿਹੜੀ ਹੈ ਕਿ ਸਾਜ਼ਿਸ਼ ਰਚਣੀ ਕਤਲ ਦੀ, ਉਹ ਦੋਸ਼ ਵੀ ਇਹਨਾਂ ਤੇ ਆਇਦ ਨੇ। ਹੁਣ ਇਹ ਗੱਲ ਬੜੀ ਕਮਾਲ ਦੀ ਹੈ ਕਿ ਕੈਨੇਡਾ ਦੀ ਧਰਤੀ ਤੇ ਇੰਡੀਅਨ ਨਾਗਰਿਕ ਤਿੰਨ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ, ਟੈਂਪਰੇਰੀ ਵੀਜ਼ੇ ਤੇ ਆਏ ਨੇ, ਉਹਨਾਂ ਨੂੰ ਜਿਹੜਾ ਹੈ ਕਤਲ ਕਰਾਉਣ ਲਈ ਚੁਣਿਆ ਗਿਆ। ਕੈਨੇਡੀਅਨ ਬ੍ਰਾਡਕਾਸਟਿੰਗ ਕਾਰਪੋਰੇਸ਼ਨ ਤੇ ਤਾਂ ਇੱਥੋਂ ਤੱਕ ਕਿਹਾ ਕਿ ਇਹ ਤਿੰਨੇ ਲਾਰੈਂਸ ਬਿਸ਼ਨੋਈ ਨਾਂ ਦੇ ਇੱਕ ਬਦਨਾਮ ਗੈਂਗ ਗਰੁੱਪ ਨਾਲ ਸੰਬੰਧਿਤ ਨੇ। ਲਾਰੈਂਸ ਬਿਸ਼ਨੋਈ ਜੁਰਮ ਦੀ ਦੁਨੀਆ ਵਿੱਚ ਕੋਈ ਨਵਾਂ ਨਾਂ ਨਹੀਂ। ਕਦੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਵਿਦਿਆਰਥੀ ਹੁੰਦਾ ਸੀ, ਉੱਥੋਂ ਦੀ ਸੀਪੂ ਤੇ ਹੋਰ ਸੰਸਥਾ ਜਿਹੜੀ ਹੈ ਉਸ ਦਾ ਮੁਖੀ ਵੀ ਚੁਣਿਆ ਗਿਆ। ਕਦੇ ਪੋਲੀਟੀਕਲ ਪਾਰਟੀਆਂ ਨੇ ਇਸ ਨੂੰ ਆਪਣੇ ਹਿੱਤ ਲਈ ਵਰਤਿਆ। ਉਸ ਤੋਂ ਬਾਅਦ ਇਹ ਸਰਗਨਾ ਬਣ ਗਿਆ। ਕਿਵੇਂ ਫੈਲਿਆ, ਕਿਵੇਂ ਇਸ ਦਾ ਜਿਹੜਾ ਇਹ ਰਾਜ ਜਿਹੜਾ ਇਸ ਤਰ੍ਹਾਂ ਦਾ ਜੰਗਲ ਦਾ ਭਿਆਨਕ ਜਿਹੜਾ ਖੌਫ ਦਾ, ਡਰ ਦਾ, ਸਹਿਮ ਦਾ ਪੈਦਾ ਹੋਇਆ ਤੇ ਕਿਵੇਂ ਕਤਲ ਇੱਕ ਤੋਂ ਬਾਅਦ ਇੱਕ ਕਰਦਾ ਗਿਆ। ਉਸ ਤੋਂ ਬਾਅਦ ਖੁਦ ਹੀ ਭਾਰਤੀ ਮੀਡੀਆ ਨੇ ਇਹਨੂੰ ਇੱਕ ਬਹੁਤ ਵੱਡਾ ਗੈਂਗਸਟਰ ਬਣਾ ਦਿੱਤਾ।
ਪਿੱਛੇ ਜੇ ਪ੍ਰਸਿੱਧ ਪੰਜਾਬੀ ਕਲਾਕਾਰ ਸਿੱਧੂ ਮੂਸੇਵਾਲਾ ਦਾ ਕਤਲ ਕੀਤਾ ਗਿਆ, ਉਸ ਕਤਲ ਦੇ ਵਿੱਚ ਗੋਲਡੀ ਬਰਾੜ ਨਾਂ ਦਾ ਇਸ ਦਾ ਹੀ ਇੱਕ ਸਾਥੀ, ਜਿਹੜਾ ਕਿ ਕਦੇ ਕੈਨੇਡਾ ਤੇ ਅੱਜਕੱਲ੍ਹ ਅਮਰੀਕਾ ਛੁਪੇ ਹੋਣ ਦੀ ਚਰਚਾ ਹੈ, ਉਸ ਦਾ ਨਾਂ ਆਇਆ। ਪਿੱਛੇ ਜੇ ਭਾਰਤੀ ਮੀਡੀਆ ਨੇ ਕੁਝ ਹਵਾਲੇ ਦੇ ਕੇ ਗਲਤ ਖਬਰਾਂ ਪ੍ਰਕਾਸ਼ਿਤ ਕਰ ਦਿੱਤੀਆਂ ਕਿ ਗਲੈਡਨੀ ਨਾਂ ਦਾ ਜਿਹੜਾ ਇੱਕ ਸਿਆਹ ਮੂਲ ਦਾ ਵਿਅਕਤੀ ਅਮਰੀਕਾ ਦੇ ਵਿੱਚ ਮਾਰਿਆ ਗਿਆ, ਉਸ ਨੂੰ ਬਣਾ ਦਿੱਤਾ ਕਿ ਗੋਲਡੀ ਬਰਾੜ ਮਾਰਿਆ ਗਿਆ। ਵਿੱਚੇ ਖਾਲਿਸਤਾਨ ਦੇ ਵੇਰਵੇ, ਵਿੱਚੇ ਲਾਰੈਂਸ ਬਿਸ਼ਨੋਈ ਦੇ ਵੇਰਵੇ, ਵਿੱਚੇ ਕਈ ਤਰ੍ਹਾਂ ਦੀਆਂ ਹੋਰ ਕਨਫਿਊਜ਼ ਕਰਨ ਵਾਲੀਆਂ ਝੂਠੀਆਂ ਜਿਹੜੀਆਂ ਅਫਵਾਹਾਂ ਜਿਹੜੀਆਂ ਸਾਰੀਆਂ ਫੈਲਾਈਆਂ ਗਈਆਂ। ਬਿਲਕੁਲ ਇਹ ਸਾਰਾ ਕੁਝ ਗਲਤ ਸੀ, ਤੱਥਾਂ ਤੋਂ ਹੀਣਾ ਸੀ। ਜਦੋਂ ਅਮਰੀਕਾ ਦੇ ਵੱਲੋਂ ਉੱਥੋਂ ਦੇ ਜਿਹੜਾ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਜ਼ਾਹਰ ਕੀਤਾ ਗਿਆ ਕਿ ਮਾਰਿਆ ਗਿਆ ਵਿਅਕਤੀ ਗੋਲਡੀ ਬਰਾੜ ਨਹੀਂ ਸੀ, ਗਲੋਟਨੀ ਸੀ। ਇਹ ਗਲਾਡਨੀ ਜਿਹੜਾ ਕਿ ਸਿਆਹ ਮੂਲ ਦਾ ਸੀ, ਉਸ ਦਾ ਕਤਲ ਹੋਇਆ ਤੇ ਫਿਰ ਇਹਨਾਂ ਨੂੰ ਆਪਣੇ ਆਪ ਨੂੰ ਮੂੰਹ ਛੁਪਾਉਣ ਲਈ ਸ਼ਰਮ ਦੇ ਮਾਰੇ ਥਾਂ ਨਹੀਂ ਸੀ ਲੱਭ ਰਹੀ। ਸੋ ਇਹ ਪਹਿਲੀ ਵਾਰ ਨਹੀਂ ਹੋਇਆ, ਇਸ ਤੋਂ ਪਹਿਲਾਂ ਵੀ ਬਹੁਤ ਵਾਰ ਹੋਇਆ। ਕੈਨੇਡਾ ਦੇ ਹੀ ਸਰੀ ਦੇ ਇੱਕ ਮੰਦਿਰ, ਜਿਹੜਾ ਕਿ ਸਰੀ ਲక్ష్ਮੀ ਨਾਰਾਇਣ ਮੰਦਿਰ ਹੈ, ਇੱਥੋਂ ਦੇ ਪ੍ਰਧਾਨ ਸਤੀਸ਼ ਸ਼ਰਮਾ, ਉਹਨਾਂ ਨੇ ਚੈਨਲ ਪੰਜਾਬੀ ਦੇ ਸਟੂਡੀਓ 'ਚ ਆ ਕੇ ਵੀ ਦੱਸਿਆ, ਉਹਨਾਂ ਦੇ ਲੜਕੇ ਦੇ ਘਰ ਦੇ ਉੱਪਰ ਗੋਲੀਆਂ ਚੱਲੀਆਂ। ਫਿਰੌਤੀਆਂ ਦੇ ਦੌਰ ਦੇ ਵਿੱਚ ਇਹ ਚਰਚਾ ਬੜੀ ਚੱਲੀ ਕਿ ਗੋਲੀਆਂ ਕਿਉਂ ਚੱਲੀਆਂ ਨੇ, ਕੀ ਕੋਈ ਫਿਰੌਤੀ ਮੰਗ ਰਹੇ ਨੇ ਜਾਂ ਹੋਰ ਹੈ, ਜਾਂਚ ਦੇ ਅਧੀਨ ਹੈ ਮਾਮਲਾ। ਪਰ ਇੰਡੀਅਨ ਮੀਡੀਆ ਨੇ ਤੁਰੰਤ ਕਹਿਣਾ ਸ਼ੁਰੂ ਕਰ ਦਿੱਤਾ ਕਿਉਂਕਿ ਉਹ ਮੰਦਿਰ ਦੇ ਪ੍ਰਧਾਨ ਦਾ ਮੁੰਡਾ, ਇਸ ਕਰਕੇ ਉਸ ਦੇ ਘਰ ਤੇ ਗੋਲੀਆਂ ਚੱਲੀਆਂ ਨੇ। ਜਦੋਂ ਇਸ ਵਾਸਤੇ ਸਤੀਸ਼ ਸ਼ਰਮਾ ਨੂੰ ਪੁੱਛਿਆ ਗਿਆ ਤਾਂ ਉਸ ਦਾ ਕਹਿਣਾ ਸੀ ਕਿ ਇਹ ਗਲਤ ਹੈ, ਇਹ ਬਿਲਕੁਲ ਝੂਠਾ ਫੈਲਾਇਆ ਗਿਆ ਪ੍ਰਾਪੋਗੰਡਾ ਹੈ। ਅਤੇ ਇਹ ਗੱਲ ਇਸ ਤਰ੍ਹਾਂ ਬਣਾਈ ਗਈ ਕਿ ਸਿੱਖਾਂ ਨੇ, ਖਾਸ ਤੌਰ ਤੇ ਖਾਲਿਸਤਾਨੀਆਂ ਨੇ ਭਾਈ ਹਰਦੀਪ ਸਿੰਘ ਨਿੱਝਰ ਦੇ ਮਾਮਲੇ ਨੂੰ ਲੈ ਕੇ ਜੋ 15 ਅਗਸਤ ਜਾਂ 26 ਜਨਵਰੀ ਦੇ ਦਿਨ ਜਿਸ ਤਰੀਕੇ ਨਾਲ ਅਖੌਤੀ ਆਜ਼ਾਦੀ ਜਾਂ ਗਣਤੰਤਰ ਦਿਵਸ ਨੇ, ਉਹਨਾਂ ਦੇ ਵਿੱਚ ਪ੍ਰੋਟੈਸਟ ਹੁੰਦੇ ਨੇ, ਮੰਦਰ ਦੇ ਬਾਹਰ ਜਿਹੜਾ ਇੱਕ ਰੋਸ ਮੁਜ਼ਾਹਰਾ ਕੀਤਾ ਤੇ ਮੰਦਰ ਦੇ ਖਿਲਾਫ ਕੀਤਾ, ਜਦਕਿ ਹਕੀਕਤ ਇਹ ਖੁਦ ਪ੍ਰਬੰਧਕ ਨੇ ਮੰਨਿਆ ਕਿ ਮੰਦਰ ਦੇ ਖਿਲਾਫ ਜਾਂ ਹਿੰਦੂਆਂ ਦੇ ਖਿਲਾਫ ਨਹੀਂ ਸੀ, ਉਹ ਇੰਡੀਅਨ ਸਟੇਟ ਦੇ ਖਿਲਾਫ ਸੀ। ਹਰਦੀਪ ਸਿੰਘ ਨਿੱਝਰ ਦਾ ਨਾਂ ਲੈ ਕੇ ਜਿਹੜੇ ਪ੍ਰੋਟੈਸਟ ਕਰਨ ਵਾਲੇ ਸਨ, ਜਸਟਿਸ ਦੀ ਮੰਗ ਕਰ ਰਹੇ ਸਨ। ਸੋ ਖਬਰ ਬਣਾ ਦਿੱਤੀ ਗਈ ਕਿ ਮੰਦਰ ਦੇ ਪ੍ਰਧਾਨ ਦੇ ਮੁੰਡੇ ਦੇ ਘਰ ਤੇ ਹਮਲਾ ਕਰਨ ਵਾਲੇ ਜਿਹੜੇ ਖਾਲਿਸਤਾਨੀ ਨੇ। ਖੁਦ ਆ ਕੇ ਉਸਨੇ ਕਿਹਾ ਕਿ ਮੇਰਾ ਕਾਰੋਬਾਰ ਵਪਾਰ ਤਾਂ ਸਾਰੇ ਸਿੱਖ ਚਲਾਉਂਦੇ ਨੇ, ਤੇ ਯਕੀਨਨ ਤੌਰ ਤੇ ਇਹ ਗੱਲ ਹੈ। ਈਵਨ ਮੰਦਰ ਦੀ ਉਸਾਰੀ ਲਈ ਉਸ ਪ੍ਰਬੰਧਕ ਨੇ ਇਹ ਕਿਹਾ ਕਿ ਜਿਹੜਾ ਪੈਸਾ ਮਦਦ ਮਿਲੀ ਹੈ ਉਹ ਵੀ ਸਿੱਖਾਂ ਦੀ ਮਿਲੀ ਹੈ। ਫਿਰ ਅਸੀਂ ਇੰਨੇ ਅਕਿਰਤਘਣ ਅਹਿਸਾਨ ਫਰਾਮੋਸ਼ ਕਿਵੇਂ ਹੋ ਸਕਦੇ ਹਾਂ ਕਿ ਅਸੀਂ ਸਿੱਖਾਂ ਨੂੰ ਹੀ ਬਦਨਾਮ ਕਰੀਏ? ਸੋ ਇਹ ਗੱਲ ਸਾਹਮਣੇ ਆਈ। ਇਹ ਕੋਈ ਹੋਰ ਕਹਿੰਦਾ ਤਾਂ ਮੰਨੀ ਨਹੀਂ ਸੀ ਜਾਣੀ, ਪਰ ਸਤੀਸ਼ ਸ਼ਰਮਾ ਜਿਹੜਾ ਮੰਦਰ ਦਾ ਪ੍ਰਧਾਨ ਹੈ, ਉਸ ਨੇ ਇਹ ਗੱਲ ਕਹੀ ਕਿ ਇਹ ਸਾਰਾ ਕੁਝ ਕਿਵੇਂ ਇੰਡੀਅਨ ਮੀਡੀਆ ਨੇ ਝੂਠਾ ਗੰਢਿਆ ਤੇ ਪ੍ਰਾਪੋਗੰਡਾ ਕਿਸ ਤਰ੍ਹਾਂ ਕੀਤਾ। ਹੁਣ ਵੀ ਇਹ ਸਾਰੇ ਮਾਮਲੇ ਦੇ ਵਿੱਚ ਇੰਡੀਅਨ ਮੀਡੀਆ ਹੁਣ ਜਦੋਂ ਤੱਕ ਇਹ ਚੈਨਲ ਦੇ ਰਾਹੀਂ ਬਕਾਇਦਾ ਟਾਕ ਸ਼ੋਅ ਸਾਹਮਣੇ ਆਏਗਾ, ਉਦੋਂ ਤੱਕ ਝੂਠੀਆਂ ਬਹੁਤ ਤਰ੍ਹਾਂ ਦੀਆਂ ਕਹਾਣੀਆਂ ਘੜ ਚੁੱਕਿਆ ਹੋਏਗਾ ਕਿ ਇਹ ਤਿੰਨ ਮੁੰਡੇ ਜਿਹੜੇ ਨੇ, ਇਹ ਤਿੰਨੇ ਮੁੰਡੇ ਜਿਨ੍ਹਾਂ ਨੇ ਮਾਰਿਆ ਹੈ, ਇਹ ਆਪਣੇ ਆਪ ਇਹਨਾਂ ਨੇ ਕੁਛ ਕਤਲ ਕੀਤਾ ਜਾਂ ਫਿਰ ਇਹ ਗੈਂਗਸਟਰ ਜਿਹੜੇ ਆ ਉਹਨਾਂ ਨੇ ਇਸ ਵਿੱਚ ਇਨਵੋਲਵ ਸੀ। ਆਪਣੇ ਆਪ ਹੀ ਇੰਡੀਅਨ ਸਟੇਟ ਨੂੰ ਬਰੀ ਕਰਨ ਦੀ ਕੋਸ਼ਿਸ਼ ਕਰੇਗਾ। ਤੁਹਾਨੂੰ ਯਾਦ ਕਰਵਾ ਦਈਏ ਕਿ ਸਤੰਬਰ 2023 ਦੇ ਵਿੱਚ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ ਇੱਕ ਬਿਆਨ ਦਿੱਤਾ ਸੀ ਕਿ ਕੈਨੇਡੀਅਨ ਸਾਇਲ ਤੇ ਕੈਨੇਡੀਅਨ ਸਿਟੀਜ਼ਨ ਦਾ ਕਤਲ ਜਿਹੜਾ ਹੈ ਫੋਰਨ ਇੰਟਰਫੇਰੈਂਸ ਦੀ ਸਿਖਰ ਹੈ, ਜਿਸ ਦੇ ਲਈ ਇੰਡੀਅਨ ਏਜੰਸੀਆਂ ਜਿਹੜੀਆਂ ਹਨ ਇਸ ਦੇ ਲਈ ਉਹਨਾਂ ਦੇ ਸਿਰ ਤੇ ਦੋਸ਼ ਆਉਂਦਾ ਹੈ। ਜਦੋਂ ਬਿਆਨ ਦਿੱਤਾ, ਬੇਸ਼ੱਕ ਪਹਿਲੀ ਨਜ਼ਰੇ ਕੈਨੇਡਾ ਦੀ ਆਪੋਜੀਸ਼ਨ ਦੇ ਆਗੂ ਜਿਹੜੇ ਕਿ ਮਿਸਟਰ ਪੋਲੀਵਰ ਆ, ਉਹਨਾਂ ਨੇ ਇਸ ਦੀ ਹਮਾਇਤ ਵੀ ਕੀਤੀ, ਕਿਹਾ ਕਿ ਇਸ ਤਰ੍ਹਾਂ ਅਸੀਂ ਕਿਸੇ ਨੂੰ ਇਜਾਜ਼ਤ ਨਹੀਂ ਦੇ ਸਕਦੇ ਕਿ ਕੋਈ ਇੱਥੇ ਆ ਕੇ ਕਤਲ ਕਰੇ। ਜਿੱਥੋਂ ਤੱਕ ਜਗਮੀਤ ਸਿੰਘ ਹੈ, ਉਹਨਾਂ ਨੇ ਤਾਂ ਪਹਿਲੇ ਦਿਨ ਤੋਂ ਹੀ ਸਪਸ਼ਟ ਰੱਖਿਆ ਕਿ ਇਹ ਸਾਰਾ ਕੁਝ ਕਰਨ ਦੇ ਵਿੱਚ ਇੰਡੀਅਨ ਏਜੰਸੀਆਂ ਜਿਹੜੀਆਂ ਕਿਵੇਂ ਸ਼ਾਮਲ ਨੇ। ਉਹਨਾਂ ਨੇ ਇੱਥੋਂ ਤੱਕ ਵੀ ਦੱਸਿਆ ਕਿ ਉਹਨਾਂ ਨੂੰ ਖੁਦ ਵੀ ਜਿਹੜਾ ਹੈ ਨਿਸ਼ਾਨੇ ਤੇ ਰੱਖਿਆ ਗਿਆ ਸੀ ਤੇ ਉਹਨਾਂ ਦੀ ਹੱਤਿਆ ਵੀ ਕਰਵਾਈ ਜਾ ਸਕਦੀ ਸੀ। ਇਸ ਦੇ ਖੁਲਾਸੇ ਪਿੱਛੇ ਜਿਹੇ ਪ੍ਰਭਜੋਤ ਸਿੰਘ ਹੋਰਾਂ ਨੇ ਜਦੋਂ ਕ੍ਰਾਸ ਐਗਜ਼ਾਮੀਨੇਸ਼ਨ ਦੇ ਵਿੱਚ ਜੋ ਕਮਿਸ਼ਨਰ ਦੇ ਸਾਹਮਣੇ ਬਿਆਨ ਹੋਏ, ਉਸ ਦੌਰਾਨ ਜਿਹੜਾ ਪ੍ਰਗਟਾਵਾ ਕਰਵਾਇਆ। ਪਰ ਜੋ ਆਪੋਜੀਸ਼ਨ ਦਾ ਲੀਡਰ ਬਾਅਦ ਦੇ ਵਿੱਚ ਪੋਲੀਵਰ ਕਿਸ ਤਰ੍ਹਾਂ ਬਿਆਨ ਬਦਲਦਾ, ਇਹ ਵੀ ਸਾਹਮਣੇ ਹੈ। ਫਿਰ ਉਹ ਸਬੂਤ ਮੰਗ ਰਿਹਾ, ਕਹਿ ਰਿਹਾ ਕਿ ਪ੍ਰਧਾਨ ਮੰਤਰੀ ਟਰੂਡੋ ਕਹਿ ਰਹੇ ਆ, ਕਿੱਥੇ ਹੈ ਕੋਈ, ਨਾ ਕੋਈ ਗ੍ਰਿਫਤਾਰੀ, ਨਾ ਕੋਈ ਗੱਲ, ਨਾ ਬਾਤ। ਹੁਣ ਆਖਰਕਾਰ ਇਹ ਗ੍ਰਿਫਤਾਰੀਆਂ ਵੀ ਹੋ ਗਈਆਂ। ਤਿੰਨੇ ਗ੍ਰਿਫਤਾਰੀਆਂ ਜਿਹੜੀਆਂ ਹੋਈਆਂ, ਤਿੰਨੇ ਭਾਰਤੀ ਮੂਲ ਦੇ ਨੇ, ਤਿੰਨੇ ਉੱਥੋਂ ਦੇ ਨਾਗਰਿਕ ਨੇ, ਤਿੰਨੇ ਟੈਂਪਰੇਰੀ ਵੀਜ਼ਾ ਤੇ ਕੈਨੇਡਾ ਆਏ ਨੇ ਤੇ ਇਉਂ ਇਹ ਸਾਰੀ ਕਹਾਣੀ ਜ਼ਾਹਰ ਹੋ ਰਹੀ ਹੈ ਕਿ ਤਿੰਨਾਂ ਨੂੰ ਇੱਕ ਖਾਸ ਮਿਸ਼ਨ ਸਾਜ਼ਿਸ਼ ਦੇ ਅਧੀਨ ਕੈਨੇਡਾ ਭੇਜਿਆ ਗਿਆ। ਤਿੰਨਾਂ ਨੂੰ ਸੁਪਾਰੀ ਦੇ ਕੇ ਕਿਵੇਂ ਕਤਲ ਕਰਾਇਆ ਗਿਆ। ਅਜੇ ਇੱਥੇ ਹੀ ਕਹਾਣੀ ਖਤਮ ਨਹੀਂ ਹੁੰਦੀ, ਹੋਰ ਗ੍ਰਿਫਤਾਰੀਆਂ ਹੋਣਗੀਆਂ। ਜਿਹੜੇ ਨਕਾਬਪੋਸ਼ ਨੇ ਉਹ ਵੀ ਸਾਹਮਣੇ ਆਉਣਗੇ, ਉਹਨਾਂ ਦੇ ਚਿਹਰੇ ਵੀ ਨੰਗੇ ਹੋਣਗੇ ਜਿਨ੍ਹਾਂ ਨੇ ਇਹ ਸਾਰੀ ਸਾਜ਼ਿਸ਼ ਘੜੀ ਹੈ। ਪਿਤਾ ਦਿਵਸ 18 ਜੂਨ, ਇੱਕ ਗੁਰੂ ਘਰ ਦਾ ਸੇਵਾਦਾਰ, murder in the line of duty, ਕੰਮ ਤੇ ਉਸ ਦਾ ਕਤਲ ਕਰਨਾ, ਆਪਣੇ ਬੱਚਿਆਂ ਨੂੰ ਵਾਪਸੀ ਦੇ ਵੇਲੇ ਮਿਲਣ ਵਾਸਤੇ ਘਰੇ ਜਦੋਂ ਜਾ ਰਿਹਾ ਸੀ ਤੇ ਉਸ ਵੇਲੇ ਮਾਰ ਦਿੱਤਾ ਗਿਆ, ਸਿਰਫ ਇਸ ਕਰਕੇ ਕਿਉਂਕਿ ਉਹਨਾਂ ਦੀ ਆਈਡੀਓਲੋਜੀ ਨਾਲ ਇੰਡੀਅਨ ਸਟੇਟ ਸਹਿਮਤ ਨਹੀਂ। ਉਹ ਖਾਲਿਸਤਾਨ ਦੇ ਪੱਖੀ ਸਨ ਅਤੇ ਉਹਨਾਂ ਦਾ ਇਹ ਨਾਅਰਾ ਸੀ ਕਿ ਬੁਲਟ ਦਾ ਜਵਾਬ ਬੈਲਟ ਨਾਲ ਦਿਓ। ਰੈਫਰੈਂਡਮ ਦੇ ਹਮਾਇਤੀ ਸਨ। ਰੈਫਰੈਂਡਮ 2020 ਜਿਹੜਾ ਕਿ ਸਿੱਖਸ ਫਾਰ ਜਸਟਿਸ ਨੇ ਸ਼ੁਰੂ ਕੀਤਾ, ਜਿਸ ਦੀ ਬੈਕਗ੍ਰਾਉਂਡ ਇਹ ਸੀ ਕਿ ਭਾਰਤੀ ਜਿਹੜਾ ਰਾਈਟ ਵਿੰਗ ਹੈ, ਸੱਜੇ ਪੱਖੀ, ਉਹਨਾਂ ਨੇ 2020 ਨੂੰ, ਜਿਨ੍ਹਾਂ ਦੇ ਵਿੱਚ ਬਕਾਇਦਾ ਤੌਰ ਤੇ ਇਹ ਐਲਾਨ ਕੀਤਾ ਗਿਆ ਸੀ ਕਿ ਇਸ ਨੂੰ ਹਿੰਦੂ ਰਾਸ਼ਟਰ ਬਣਾਉਣਾ, ਇਹ ਆਵਾਜ਼ ਉਠਾਈ। ਉਸ ਦੇ ਪ੍ਰਤੀਕਰਮ ਵਜੋਂ ਇਹ ਕੈਨੇਡਾ ਜਾਂ ਅਮਰੀਕਾ ਦੇ ਵਿੱਚ ਸਿੱਖਸ ਫਾਰ ਜਸਟਿਸ ਨੇ ਕਿਹਾ ਕਿ 2020 ਦਾ ਰੈਫਰੈਂਡਮ ਕਰਾਉਣਾ। ਇਸੇ ਕਾਰਨ ਰੈਫਰੈਂਡਮ 2020 ਕਿਹਾ ਜਾਂਦਾ ਹੈ ਇਸ ਨੂੰ। ਇਹ ਉਸ ਜਵਾਬ ਦੇ ਵਿੱਚ ਸੀ। ਜਦੋਂ ਹੀ ਇਹ ਸ਼ੁਰੂ ਹੋਇਆ, ਉਸ ਤੋਂ ਬਾਅਦ ਭਾਈ ਹਰਦੀਪ ਸਿੰਘ ਨਿੱਝਰ ਕੈਨੇਡਾ ਦੇ ਵਿੱਚ ਇਸ ਦੀ ਅਗਵਾਈ ਕਰ ਰਹੇ ਸਨ।
ਅਮਰੀਕਾ ਦੇ ਵਿੱਚ, ਕੈਨੇਡਾ ਵਿੱਚ ਜਾਂ ਹੋਰਨਾਂ ਮੁਲਕਾਂ ਦੇ ਵਿੱਚ ਇਹ ਆਵਾਜ਼ ਉੱਠੀ, ਜਿਨ੍ਹਾਂ ਦੇ ਵਿੱਚ ਅਵਤਾਰ ਸਿੰਘ ਖੰਡਾ ਇੰਗਲੈਂਡ ਦੇ ਵਿੱਚ ਸਨ, ਉਹਨਾਂ ਨੂੰ ਵੀ ਸਾਜ਼ਿਸ਼ੀ ਢੰਗ ਨਾਲ ਕਤਲ ਕਰ ਦਿੱਤਾ ਗਿਆ। ਪਰਮਜੀਤ ਸਿੰਘ ਪੰਜਵੜ ਪਾਕਿਸਤਾਨ ਸਨ, ਉਹਨਾਂ ਦਾ ਵੀ ਕਤਲ ਹੋਇਆ। ਹਰਦੀਪ ਸਿੰਘ ਨਿੱਝਰ, ਜਿਹੜੇ ਇਹਨਾਂ ਕਤਲਾਂ ਤੋਂ ਬਾਅਦ ਜਿਨ੍ਹਾਂ ਦਾ ਕਤਲ ਹੋਇਆ 18 ਜੂਨ 2023 ਨੂੰ, ਉਸ ਕਤਲ ਮਾਮਲੇ ਤੋਂ ਪਹਿਲਾਂ ਜਿਵੇਂ ਸਾਜ਼ਿਸ਼ ਰਚੀ ਗਈ, ਉਸ ਦਾ ਖੁਲਾਸਾ ਜੋ ਪਿੱਛੇ ਜੇ ਅਮਰੀਕਾ ਦੀਆਂ ਜਿਹੜੀਆਂ ਉੱਥੋਂ ਦੀਆਂ ਏਜੰਸੀਆਂ ਉਹਨਾਂ ਨੇ ਕੀਤਾ ਕਿ ਨਿਖਿਲ ਗੁਪਤਾ ਨਾਂ ਦਾ ਇੰਡੀਅਨ ਏਜੰਟ, ਜਿਹੜਾ ਕਿ ਚੱਕ ਗਣਰਾਜ ਤੋਂ ਗ੍ਰਿਫਤਾਰ ਕੀਤਾ ਗਿਆ, ਉਹ ਬਕਾਇਦਾ ਤੌਰ ਤੇ ਭਾੜੇ ਦਾ ਜਿਹੜਾ ਇੱਕ ਜ਼ਰ ਖਰੀਦ ਕਿਸੇ ਵਿਅਕਤੀ ਨੂੰ ਹਾਇਰ ਕਰਦਾ, ਇਸ ਲਈ ਕਿ ਅਮਰੀਕਾ ਦੇ ਵਿੱਚ ਗੁਰਪਤਵੰਤ ਸਿੰਘ ਪੰਨੂ ਨੂੰ ਕਤਲ ਕੀਤਾ ਜਾਏ। ਅਫਸੋਸ ਕਹਿ ਲਓ ਜਾਂ ਉਹਦੀ ਬਦਕਿਸਮਤੀ ਕਹਿ ਲਓ ਜਾਂ ਫਿਰ ਖੁਸ਼ਕਿਸਮਤੀ ਗੁਰਪਤਵੰਤ ਸਿੰਘ ਪੰਨੂ ਦੀ ਕਿ ਜਿਹੜਾ ਬੰਦਾ ਹਾਇਰ ਕੀਤਾ ਉਹ ਅੰਡਰ ਕਵਰ ਜਿਹੜਾ ਅਮਰੀਕਾ ਦਾ ਜਿਹੜਾ ਬਕਾਇਦਾ ਤੌਰ ਤੇ ਅਧਿਕਾਰੀ ਸੀ। ਉਸ ਅਧਿਕਾਰੀ ਨੇ ਕੋਆਪਰੇਟ ਕਰਨਾ ਸ਼ੁਰੂ ਕੀਤਾ, ਗੱਲ ਨੂੰ ਅਖੀਰ ਤੱਕ ਲੈ ਕੇ ਗਿਆ। ਜਦੋਂ $15,000 ਅਮਰੀਕਨ ਪੇਸ਼ਗੀ ਦਿੱਤੀ ਗਈ, ਕਤਲ ਦੀ ਬਿਉਂਤ ਪੂਰੀ ਤਿਆਰ ਕੀਤੀ ਗਈ, ਮੈਨਹਟਨ ਦੇ ਵਿੱਚ ਇਹ ਜਿਹੜਾ ਪੈਸਾ ਸੌਂਪਿਆ ਗਿਆ, ਉਸ ਤੋਂ ਬਾਅਦ ਮੋਹਰ ਲੱਗ ਗਈ। ਇਹ ਸਾਰੀ ਪੜਤਾਲ ਤੋਂ ਬਾਅਦ ਚੱਕ ਗਣਰਾਜ ਦੇ ਵਿੱਚ ਨਿਖਿਲ ਗੁਪਤਾ ਨੂੰ ਫੜ ਲਿਆ ਗਿਆ। ਪਿੱਛੇ ਇਸ ਦੇ ਸਮੰਤ ਗੋਇਲ ਜਾਂ ਅਜੀਤ ਡੋਵਾਲ ਜਾਂ ਫਿਰ ਜਿਹੜਾ ਗੌਰਵ ਯਾਦਵ ਵਰਗੇ ਜਾਂ ਹੋਰ ਕਿਹੜੇ-ਕਿਹੜੇ ਨੇ, ਇਹ ਤਾਂ ਪਿਆਦੇ ਨੇ। ਅਸਲ 'ਚ ਇੰਡੀਅਨ ਸਟੇਟ ਜਿਹੜੀ ਹੈ ਉਸ ਦੇ ਇਜ਼ਹਾਰ ਜਦੋਂ ਹੋਣ ਲੱਗੇ ਤਾਂ ਫਿਰ ਇੱਕ ਨਵਾਂ ਬਿਆਨ ਆਇਆ ਇੰਡੀਆ ਵੱਲੋਂ ਕਿ ਇਹਨੇ ਆਪਣੇ ਆਪ ਹੀ ਸਾਰਾ ਕੁਝ ਕੀਤਾ, ਸਾਡੇ ਲਈ ਕੰਮ ਨਹੀਂ ਸੀ ਕਰਦਾ, ਪਰ ਉਹ ਤੱਥਾਂ ਤੇ ਆਧਾਰਿਤ ਨਾ ਹੋਣ ਕਾਰਨ ਉਸ ਨੂੰ ਰੱਦ ਕਰ ਦਿੱਤਾ ਗਿਆ। ਵਾਸ਼ਿੰਗਟਨ ਪੋਸਟ ਨੇ ਅਜੇ 4 ਦਿਨ ਪਹਿਲਾਂ ਇੱਕ ਖਬਰ ਦਿੱਤੀ ਜਿਸ ਦੇ ਵਿੱਚ ਰਾਅ ਨੂੰ ਹਾਈਲਾਈਟ ਕਰਕੇ ਕਿਹਾ ਗਿਆ ਕਿ ਬਾਹਰਲੇ ਦੇਸ਼ਾਂ ਦੇ ਵਿੱਚ ਇਹ ਸਿੱਖ ਐਕਟਿਵਿਸਟ ਜਾਂ ਖਾਲਿਸਤਾਨੀ ਪੱਖੀ ਜਿਹੜੇ ਆਗੂ ਨੇ ਉਹਨਾਂ ਦਾ ਕਤਲ ਕਰਨ ਦੀ ਸਾਜ਼ਿਸ਼ ਇਹ ਰਚੀ ਜਾ ਰਹੀ ਹੈ ਰਾਅ ਦੇ ਵੱਲੋਂ ਜਾਂ ਰਚੀ ਗਈ ਹੈ ਜਾਂ ਕਰਵਾਏ ਗਏ ਨੇ। ਹੁਣ ਜਦੋਂ ਇਸ ਮਾਮਲੇ ਨੂੰ ਅੱਜ ਦੀ ਪ੍ਰੈਸ ਕਾਨਫਰੰਸ ਜਾਂ ਅੱਜ 3 ਮਈ ਨੂੰ ਹੋਈਆਂ ਗ੍ਰਿਫਤਾਰੀਆਂ ਦੇ ਸੰਦਰਭ 'ਚ ਦੇਖੀਏ ਤਾਂ ਕੋਈ ਸ਼ੱਕ ਨਹੀਂ ਰਹਿੰਦਾ ਕਿ ਤਿੰਨ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ, ਜਿਹੜੇ ਕੈਨੇਡਾ ਦੇ ਵਿੱਚ ਤਿੰਨੇ ਟੈਂਪਰੇਰੀ ਵੀਜ਼ੇ ਤੇ ਸਨ, ਉਹਨਾਂ ਤਿੰਨਾਂ ਦੀ ਜਿਹੜੀ ਮੂਲ ਨਾਗਰਿਕਤਾ ਸੀ ਭਾਰਤ ਦੀ ਸੀ ਤੇ ਉਹ ਲਾਰੈਂਸ ਬਿਸ਼ਨੋਈ ਗੈਂਗ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ। ਇੰਡੀਅਨ ਸਟੇਟ ਹਾਇਰ ਕਿਸੇ ਹੋਰ ਨੂੰ ਵੀ ਕਰ ਸਕਦਾ ਹੈ, ਕੋਈ ਹੈਰਾਨੀ ਵਾਲੀ ਗੱਲ ਨਹੀਂ, ਪਰ ਹੁਣ ਜਿਹੜੇ ਨਾਂ ਆਏ ਨੇ ਤਿੰਨੇ ਭਾਰਤੀ ਨਾਗਰਿਕ ਨੇ। ਪ੍ਰੈਸ ਕਾਨਫਰੰਸ ਦੇ ਵਿੱਚ ਇਹ ਸਵਾਲ ਵੀ ਮਨਿੰਦਰ ਸਿੰਘ ਬੋਇਲ ਜਿਹੜੇ ਸਪੋਕਸਮੈਨ ਸਨ ਉਹਨਾਂ ਤੋਂ ਪੁੱਛਿਆ ਗਿਆ ਕਿ ਕੈਨੇਡਾ ਦੀ ਇਮੀਗ੍ਰੇਸ਼ਨ ਨੀਤੀ ਅੰਤਰਰਾਸ਼ਟਰੀ ਸਟੂਡੈਂਟਾਂ ਨੂੰ ਇਜਾਜ਼ਤ ਦਿੰਦੀ ਹੈ ਇੱਥੇ ਆਉਣ ਦੀ ਜਾਂ ਇਸ ਤਰ੍ਹਾਂ ਟੈਂਪਰੇਰੀ ਵੀਜ਼ੇ ਤੇ ਮੌਕਾ ਮਿਲਦਾ ਹੈ, ਕਿ ਇਹਨਾਂ ਗ੍ਰਿਫਤਾਰੀਆਂ ਦੇ ਨਾਲ ਉਸ ਨੀਤੀ ਤੇ ਤਾਂ ਨਹੀਂ ਕੋਈ ਅਸਰ ਪਏਗਾ? ਤਾਂ ਉਹਨਾਂ ਇਸ ਨੂੰ ਰੱਦ ਕੀਤਾ। ਉਹਨਾਂ ਕਿਹਾ ਕਿ ਨਹੀਂ, ਅਸੀਂ ਬਿਲਕੁਲ ਨਹੀਂ ਚਾਹੁੰਦੇ ਜਿਹੜੇ ਪੰਜਾਬ ਦੇ ਜਾਂ ਭਾਰਤ ਤੋਂ ਇੱਥੇ ਜਿਹੜੇ ਆ ਰਹੇ ਨੇ ਉਹਨਾਂ ਦੇ ਰਸਤੇ ਬੰਦ ਕਰਨਾ ਸਾਡਾ ਮਕਸਦ ਨਹੀਂ ਹੈ ਤੇ ਅਸੀਂ ਕੈਨੇਡਾ ਸਰਕਾਰ ਤੋਂ ਵੀ ਆਸ ਨਹੀਂ ਕਰਦੇ ਕਿ ਉਹ ਇਉਂ ਕਰਨਗੇ। ਹਾਇਰ ਇਹ ਵੀ ਕੀਤੇ ਨੇ ਹਾਇਰ, ਕੋਈ ਹੋਰ ਵੀ ਕੀਤੇ ਜਾ ਸਕਦੇ ਸਨ, ਪਰ ਮਕਸਦ ਹਰਦੀਪ ਸਿੰਘ ਨਿੱਝਰ ਜਾਂ ਇਹੋ ਜਿਹੇ ਐਕਟਿਵਿਸਟ ਨੂੰ ਖਤਮ ਕਰਨਾ ਹੈ। ਕਿਹਦਾ ਮੋਢਾ ਵਰਤਿਆ ਜਾਣਾ, ਇਹ ਸਾਹਮਣੇ ਹੈ। ਇਹ ਤਿੰਨੇ ਜਿਹੜੇ ਨੇ, ਇਹ ਦੇਖਣ ਨੂੰ ਨਾਵਾਂ ਤੋਂ ਲੱਗਦੇ ਨੇ ਕਿ ਤਿੰਨੇ ਸਿੱਖ ਪਰਿਵਾਰਾਂ ਨਾਲ ਜਾਂ ਕਿਸਾਨੀ ਪਰਿਵਾਰਾਂ ਨਾਲ ਸੰਬੰਧਿਤ ਹੋਣ, ਪਰ ਅਫਸੋਸ ਹੈ ਕਿ ਇਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਦਾ ਸਿਲਸਿਲਾ ਚੱਲਦਾ ਰਿਹਾ। ਦਰਬਾਰ ਸਾਹਿਬ ਤੇ ਹਮਲਾ ਹੋਇਆ, ਉਸ ਵੇਲੇ ਫੌਜ ਦੇ ਵਿੱਚ ਜਿਹੜੇ ਹਮਲਾ ਕਰਨ ਵਾਲੇ ਸਨ, ਉਹਨਾਂ ਵਿੱਚੋਂ ਰਣਜੀਤ ਦਿਆਲ ਤੋਂ, ਕੁਲਦੀਪ ਬਰਾੜ ਤੋਂ ਲੈ ਕੇ ਜਿਹੜੇ ਵੱਖ-ਵੱਖ ਦੇਖੋਗੇ ਕੌਣ ਸਨ। ਇਸੇ ਤਰੀਕੇ ਦੇ ਨਾਲ ਜੇ ਬੇਅੰਤ ਸਿੰਘ ਬੁੱਚੜ ਤੋਂ ਲੈ ਕੇ KPS Gill ਜ਼ਾਲਮ ਤੱਕ, ਜ਼ਕਰੀਆ ਖਾਨ ਤੱਕ ਅਸੀਂ ਦੇਖੀਏ ਤਾਂ ਇਹ ਨਾਮ ਵੀ ਆਉਂਦੇ ਨੇ। ਸੋ ਇਹਦਾ ਮਕਸਦ ਕੋਈ ਨਹੀਂ ਹੈ ਕਿ ਉਹ ਉਹਨਾਂ ਦਾ ਪਿਛੋਕੜ ਜਾਂ ਉਹਨਾਂ ਦੇ ਨਾਮ ਕੀ ਨੇ, ਮਕਸਦ ਇਹ ਹੈ ਕਿ ਕਿਹੜੇ ਪਰਪਸ ਲਈ ਉਹਨਾਂ ਨੂੰ ਹਾਇਰ ਕੀਤਾ ਗਿਆ। ਸੋ ਉਹ ਹਰਦੀਪ ਸਿੰਘ ਨਿੱਝਰ ਨੂੰ ਖਤਮ ਕਰਨ ਦੇ ਵਾਸਤੇ ਇਹ ਸੁਪਾਰੀ ਦਿੱਤੀ ਗਈ। ਇਹਨਾਂ ਦੇ ਵਿੱਚ ਹੋਰ ਪੱਖ ਇਹ ਵੀ ਨੇ ਕਿ ਜੋ ਇਹ ਨੈਰੇਟਿਵ ਬਿਰਤਾਂਤ ਘੜਿਆ ਜਾ ਰਿਹਾ ਸੀ ਕਿ ਗੈਂਗਸਟਰ ਨੇ ਇਹ ਤਾਂ ਕਰਕੇ ਹੋਇਆ, ਉਹ ਵੀ ਸਾਹਮਣੇ ਹੈ, ਕਿਉਂਕਿ ਇਹ ਭਾਰਤ ਤੋਂ ਆਏ ਹੋਏ ਬਕਾਇਦਾ ਤੌਰ ਤੇ ਹਾਇਰ ਕੀਤੇ ਗਏ ਤਿੰਨੇ ਵਿਅਕਤੀ ਸਨ। ਸੋ ਇਹਨਾਂ ਦੇ ਬਾਰੇ, ਇਹਨਾਂ ਤੇ ਕੀ ਕਾਰਵਾਈ ਅੱਗੇ ਹੁੰਦੀ ਹੈ, ਹੋਰ ਗ੍ਰਿਫਤਾਰੀਆਂ ਕਿਵੇਂ ਹੁੰਦੀਆਂ ਨੇ, ਪਰ ਇਸ ਸਾਰੇ ਘਟਨਾਕ੍ਰਮ ਨੂੰ ਥੋੜ੍ਹਾ ਜਿਹਾ ਪਿਛੋਕੜ ਦੇ ਵਿੱਚ ਲੈ ਕੇ ਜਾਈਏ। ਜਿਨ੍ਹਾਂ ਨੇ ਸੌਫਟ ਟਾਰਗੇਟ ਜਾਂ ਓਪਨ ਸੀਕ੍ਰੇਟ ਵਰਗੀਆਂ ਕਿਤਾਬਾਂ ਪੜ੍ਹੀਆਂ ਨੇ, ਖੁੱਲ੍ਹੇ ਭੇਦ ਕਿਤਾਬ ਜਿਹੜੀ ਹੈ, ਚਾਹੇ ਜ਼ੋਹਿਦ ਕਸ਼ਮੀਰੀ ਦੀ ਕਿਤਾਬ ਹੈ, ਚਾਹੇ ਮਲੋਈ ਕ੍ਰਿਸ਼ਨ ਧਰ ਦੀ ਕਿਤਾਬ ਹੈ ਜਾਂ ਹੋਰ ਹੈ, ਇਹ ਸਾਰੀਆਂ ਏਅਰ ਇੰਡੀਆ ਕਨਿਸ਼ਕਾ ਕਾਂਡ ਦੇ ਨਾਲ ਸੰਬੰਧਿਤ ਕਿਤਾਬਾਂ ਨੇ। 1985 ਦੇ ਵਿੱਚ 23 ਜੂਨ ਨੂੰ ਅੱਧ ਅਸਮਾਨੀ ਜੋ ਇੱਕ ਬੰਬ ਧਮਾਕਾ ਹੋਇਆ, ਭਾਰਤੀ ਜਹਾਜ਼ ਏਅਰ ਇੰਡੀਆ ਦਾ ਉਡਾ ਦਿੱਤਾ ਗਿਆ। ਉਸ ਤੋਂ ਬਾਅਦ ਪਿਛਲੇ ਤਕਰੀਬਨ 35-37 ਸਾਲ ਤੋਂ ਸਿੱਖਾਂ ਨੂੰ ਜਿਹੜਾ ਹੈ ਬਦਨਾਮੀ ਦਾ ਸਮਾਂ ਝੱਲਣਾ ਪਿਆ ਤੇ ਹੁਣ 40ਵੀਂ ਵਰ੍ਹੇਗੰਢ ਜਿਹੜੀ ਹੈ ਅਗਲੇ ਸਾਲ ਆ ਜਾਣੀ ਹੈ। ਉਹ ਬੇਕਸੂਰ ਜਿਹੜੇ ਮਾਰੇ ਗਏ 329 ਮੁਸਾਫਰ ਇੱਥੇ ਤੇ ਦੋ ਹੋਰ ਜਿਹੜੇ ਆ ਜਿਹੜੇ ਨੈਰਿਤਾ ਹਵਾਈ ਅੱਡੇ ਤੇ ਸੀ, ਉਹਨਾਂ ਸਾਰਿਆਂ ਦੇ ਲਈ ਇਨਸਾਫ ਵਾਸਤੇ ਹਮੇਸ਼ਾ ਹੀ ਆਵਾਜ਼ ਉਠਾਈ ਜਾਂਦੀ ਹੈ। ਅੱਜ ਵੀ ਅਸੀਂ ਇਹ ਗੱਲ ਕਰ ਰਹੇ ਹਾਂ। ਪਰ ਉਸ ਸਮੇਂ ਜਿਹੜੇ ਅਖਬਾਰ ਸਨ, ਉਹਨਾਂ ਨੇ ਕੀ ਟਿੱਪਣੀਆਂ ਕੀਤੀਆਂ? ਇੰਡੋ ਕੈਨੇਡੀਅਨ ਟਾਈਮਜ਼ ਦੇ ਤਾਰਾ ਹੇਰ ਨਾਂ ਦੇ ਪੱਤਰਕਾਰ ਸੰਪਾਦਕ ਸਨ, ਉਹਨਾਂ ਦੀ ਅੱਜ ਵੀ ਉਹ ਅਖਬਾਰ ਕੱਢੋ ਤੇ ਉਸ ਤੇ ਇਹ ਲਿਖਿਆ ਮਿਲਦਾ ਹੈ ਕਿ ਇਹ ਕਾਰਾ ਜਿਹੜਾ ਹੈ ਸਾਜ਼ਿਸ਼ੀ ਢੰਗ ਦੇ ਨਾਲ ਇੰਡੀਅਨ ਏਜੰਟਾਂ ਵੱਲੋਂ ਕਰਵਾਇਆ ਗਿਆ। ਬਾਅਦ ਦੇ ਵਿੱਚ ਇਹ ਗੱਲ ਵੱਖਰੀ ਹੈ ਕਿ 10-15 ਸਾਲ ਦਾ ਸਮਾਂ ਲੰਘਣ ਤੋਂ ਬਾਅਦ ਉਹੀ ਤਾਰਾ ਹੇਰ ਜਿਹੜੇ ਆ ਏਅਰ ਇੰਡੀਆ ਮਾਮਲੇ ਦੇ ਵਿੱਚ ਗਵਾਹ ਬਣ ਗਏ। ਉਹ ਕਿਉਂ ਬਣੇ, ਉਹਦੇ ਪਿੱਛੇ ਕਿਹੜੀਆਂ ਤਾਕਤਾਂ ਸਨ, ਮੌਕੇ ਤੇ ਉਹ ਕੁਝ ਕਹਿ ਰਹੇ ਨੇ, ਬਦਲੇ ਕਿਉਂ, ਇਹ ਇੱਕ ਵੱਖਰਾ ਵਿਸ਼ਾ ਹੈ, ਪਰ ਇਹ ਖੋਜ ਦਾ ਵਿਸ਼ਾ ਹੈ। ਇਸ ਤਰ੍ਹਾਂ ਕਈਆਂ ਨੇ ਜੋ ਆਪਣੇ ਬਿਆਨ ਬਦਲੇ ਸਾਰੇ ਹਾਲਾਤ ਦੇ ਮੁਤਾਬਕ ਜਾਂ ਉਸ ਦੇ ਪਿੱਛੇ ਕੀ ਰਾਜਨੀਤੀ ਹੈ।
ਅਸੀਂ ਇਹ ਵੀ ਗੱਲ ਕਰਦੇ ਹਾਂ ਕਿ ਤਾਰਾ ਹੇਅਰ ਦਾ ਜਦੋਂ ਕਤਲ ਹੋਇਆ, ਉਹ ਕਤਲ ਵੀ ਜਿਹੜਾ 1998 ਦੇ ਵਿੱਚ ਹੋਇਆ ਨਵੰਬਰ 'ਚ, ਉਹ ਕਤਲ ਵੀ ਏਅਰ ਇੰਡੀਆ ਦੇ ਦੁਖਾਂਤ ਤੋਂ ਬਾਅਦ ਵਾਪਰ ਰਹੇ ਹਕੂਮਤੀ ਨਿਜ਼ਾਮੀ ਘਟਨਾਕ੍ਰਮ ਦਾ ਹਿੱਸਾ ਕਿਹਾ ਜਾ ਸਕਦਾ ਹੈ। ਸੋ ਏਅਰ ਇੰਡੀਆ ਦੇ ਬਾਰੇ ਜਾਂਚ ਦੀ ਮੁੜ ਮੰਗ ਅੱਜ ਫੇਰ ਉੱਠ ਰਹੀ ਹੈ। ਕਿਉਂ? ਕਿਉਂਕਿ ਜੇ ਹਰਦੀਪ ਸਿੰਘ ਨਿੱਝਰ ਦੇ ਮਾਮਲੇ ਦੇ ਵਿੱਚ ਕਤਲ ਲਈ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਪਾਰਲੀਮੈਂਟ 'ਚ ਕਹਿ ਸਕਦੇ ਨੇ ਕਿ ਇਸ ਵਿੱਚ ਇੰਡੀਅਨ ਏਜੰਸੀਆਂ ਦਾ ਹੱਥ ਹੋ ਸਕਦਾ ਹੈ, ਤੇ ਅੱਜ ਗ੍ਰਿਫਤਾਰੀਆਂ ਵੀ ਜਿਹੜੀਆਂ ਇੰਡੀਅਨ ਨਾਗਰਿਕ ਦੀਆਂ ਹੋਈਆਂ ਨੇ, ਅਮਰੀਕਾ ਦੇ ਵਿੱਚ ਵਾਸ਼ਿੰਗਟਨ ਪੋਸਟ ਜੇ ਇਹ ਲਿਖਦਾ ਹੈ ਕਿ ਰਾਅ ਵਰਗੀਆਂ ਏਜੰਸੀਆਂ ਬਾਹਰ ਦਖਲਅੰਦਾਜ਼ੀ ਕਰ ਰਹੀਆਂ ਨੇ, ਜਾਂ ਫਿਰ ਇੰਗਲੈਂਡ ਦੇ ਵਿੱਚ ਇਹ ਆਵਾਜ਼ ਉੱਠ ਰਹੀ ਹੈ BBC ਵੱਲੋਂ, ਜਾਂ ਫਿਰ CBC ਆਪਣੀ ਡਾਕੂਮੈਂਟਰੀ, ਜਾਂ ਆਸਟ੍ਰੇਲੀਆ ਦੇ ਵਿੱਚ ਉੱਥੋਂ ਦੀ ਡਾਕੂਮੈਂਟਰੀ ਕਈ ਪੱਖ ਪੇਸ਼ ਕਰਦੀ ਹੈ। ਸੋ ਇਹ ਗੱਲਾਂ ਗੌਰ ਕਰਨ ਵਾਲੀਆਂ ਨੇ। ਸੋ ਇਸੇ ਕਾਰਨ ਰੈਡੀਕਲ ਦੇਸੀ ਨੇ ਇੱਕ ਪਟੀਸ਼ਨ ਜਿਹੜੀ ਸ਼ੁਰੂ ਕੀਤੀ ਹੈ। ਰੈਡੀਕਲ ਦੇਸੀ ਦੀ ਪਟੀਸ਼ਨ ਏਅਰ ਇੰਡੀਆ ਬੰਬ ਧਮਾਕੇ ਦੀ ਮੁੜ ਜਾਂਚ, ਇਹ ਇੱਕ ਮਹੱਤਵਪੂਰਨ ਹੈ। ਇਹਨਾਂ ਦਿਨਾਂ 'ਚ ਜਦੋਂ ਭਾਈ ਹਰਦੀਪ ਸਿੰਘ ਨਿੱਝਰ ਦਾ ਕਤਲ ਹੋਇਆ, ਗੌਰ ਕਰਨ ਵਾਲੀ ਹੈ। ਕਿਉਂ? ਇਸ ਦੇ ਵਿੱਚ ਆਵਾਜ਼ ਉਠਾਈ ਗਈ ਹੈ ਕਿ ਉਸ ਵੇਲੇ ਸਿੱਖਾਂ ਦੇ ਉੱਪਰ, ਕਿਉਂਕਿ 84 ਦੇ ਹਮਲੇ, ਜਿੱਥੇ ਦਰਬਾਰ ਸਾਹਿਬ ਦਾ ਹਮਲਾ ਸੀ, ਸਿੱਖ ਜੈਨੋਸਾਈਡ, ਸਿੱਖ ਨਸਲਕੁਸ਼ੀ ਹੋਈ ਸੀ, ਹਿਰਦੇ ਵਲੂੰਧਰੇ ਹੋਏ ਸਨ, ਉਹਨਾਂ ਦੇ ਉਸ ਗੁੱਸੇ ਨੂੰ ਆਧਾਰ ਬਣਾ ਕੇ ਸਾਜ਼ਿਸ਼ੀ ਢੰਗ ਦੇ ਨਾਲ ਇਹ ਬੰਬ ਧਮਾਕਾ ਹੋਇਆ, ਤੇ ਇਸ ਬੰਬ ਧਮਾਕੇ ਦੇ ਮਾਮਲੇ ਦੇ ਵਿੱਚ ਸਿੱਖਾਂ ਨੂੰ ਹੀ ਜਿਹੜਾ ਹੈ ਨਿਸ਼ਾਨੇ ਤੇ ਰੱਖ ਕੇ ਦੁਨੀਆ ਭਰ 'ਚ ਬਦਨਾਮ ਕੀਤਾ ਗਿਆ। ਅੱਜ ਮੁੜ ਉਸ ਦੀ ਜਾਂਚ ਕੀਤੀ ਜਾਏ, ਮੁਕੰਮਲ ਜਾਂਚ, ਤੇ ਜ਼ਰੂਰ ਸਾਹਮਣੇ ਆਏਗਾ ਕਿ ਜਿਵੇਂ ਇਹਨਾਂ ਕਿਤਾਬਾਂ ਦੇ ਵਿੱਚ ਓਪਨ ਸੀਕ੍ਰੇਟ ਜਾਂ ਸੌਫਟ ਟਾਰਗੇਟ ਜਾਂ ਹੋਰ ਕਿਤਾਬਾਂ ਨੇ, ਉਹਨਾਂ ਦੇ ਵਿੱਚੋਂ ਜਾਂ ਹੋਰਨਾਂ ਸੋਰਸਾਂ ਦੇ ਵਿੱਚੋਂ ਇਹਨਾਂ ਦੇ ਆਵਾਜ਼ ਉੱਠ ਰਹੀ ਹੈ ਕਿ ਇੰਡੀਅਨ ਏਜੰਟ ਜਾਂ ਇੰਡੀਅਨ ਏਜੰਸੀਆਂ, ਉਹਨਾਂ ਦੀ ਸ਼ੱਕੀ ਭੂਮਿਕਾ ਰਹੀ ਹੈ। ਉਸ ਤੇ ਕਿਉਂ ਨਹੀਂ ਗੌਰ ਕੀਤਾ ਗਿਆ? ਕਿਉਂ ਟੇਪਾਂ ਨਸ਼ਟ ਕਰ ਦਿੱਤੀਆਂ ਗਈਆਂ? ਕਿਉਂ ਇੰਡੀਅਨ ਕੌਂਸਲਖਾਨੇ ਦੇ ਅਧਿਕਾਰੀਆਂ ਨੇ ਐਨ ਮੌਕੇ ਤੇ ਆਪਣੀਆਂ ਟਿਕਟਾਂ ਕੈਂਸਲ ਕੀਤੀਆਂ? ਕਿਉਂ ਉੱਜਲ ਦੋਸਾਂਝ, ਜਿਹੜੇ ਕਿ ਕਹਿੰਦੇ ਕਹਾਉਂਦੇ ਪੋਲੀਟੀਸ਼ੀਅਨ ਨੇ, ਉਹਨਾਂ ਦੇ ਨਜ਼ਦੀਕੀ ਉਸ ਜਹਾਜ਼ ਤੇ ਸਵਾਰ ਹੋਣ ਤੋਂ ਪਹਿਲਾਂ ਹੀ ਆਪਣੀਆਂ ਟਿਕਟਾਂ ਜਿਹੜੀਆਂ ਹਨ ਕੈਂਸਲ ਕਰਵਾ ਗਏ? ਕਿਉਂ ਇਹ ਸਾਰਾ ਕੁਝ ਜਿਹੜਾ ਹੈ ਉਹ ਸਾਰੇ ਸੱਚ ਨੂੰ ਛੁਪਾਇਆ ਗਿਆ? ਸੋ ਇਹ ਜਾਂਚ ਦੀ ਮੰਗ ਜਿਹੜੀ ਹੈ ਰੈਡੀਕਲ ਦੇਸੀ ਵੱਲੋਂ ਪਟੀਸ਼ਨ ਪੇਸ਼ ਕੀਤੀ ਹੈ, ਉਹ ਵੱਧ ਤੋਂ ਵੱਧ ਸਾਈਨ ਹੋਣੀ ਚਾਹੀਦੀ ਹੈ। ਇਸ ਤੋਂ ਇਲਾਵਾ ਇਹ ਪਟੀਸ਼ਨ ਵੀ ਇੱਕ ਜਿਹੜੀ ਬਕਾਇਦਾ ਚੱਲੀ ਕਿ ਭਾਈ ਹਰਦੀਪ ਸਿੰਘ ਨਿੱਝਰ ਦੇ ਨਾਲ ਨਾਲ ਇੱਕ ਕਤਲ ਜਿਹੜਾ ਹੋਰ ਹੋਇਆ ਇੱਕ ਸਾਲ ਪਹਿਲਾਂ, ਉਹ ਸੀ ਭਾਈ ਰਿਪੁਦਮਨ ਸਿੰਘ ਮਲਕ ਦਾ ਕਤਲ। ਬੇਸ਼ੱਕ ਏਅਰ ਇੰਡੀਆ ਦੇ ਵਿੱਚ ਉਹਨਾਂ ਦਾ ਨਾਂ ਜਿਹੜਾ ਸੀ ਉਸ ਨੂੰ ਇੰਡੀਅਨ ਮੀਡੀਆ ਨੇ ਦੁਨੀਆ ਭਰ ਦੇ ਵਿੱਚ ਉਹਨਾਂ ਦੀ ਫੋਟੋ ਦਿਖਾ ਕੇ ਦਸਤਾਰ ਤੇ ਖੰਡਾ ਲੱਗਿਆ ਹੋਇਆ ਦਿਖਾਇਆ ਤੇ ਉਹਨਾਂ ਦੇ ਨਾਲ ਅਜੈਬ ਸਿੰਘ ਬਾਗੜੀ ਜਾਂ ਹੋਰ ਕੁਝ ਸ਼ਖਸੀਅਤਾਂ ਉਹਨਾਂ ਨੂੰ ਪੇਸ਼ ਕੀਤਾ ਗਿਆ, ਪਰ ਅਜੈਬ ਸਿੰਘ ਬਾਗੜੀ ਤੇ ਰਿਪੁਦਮਨ ਸਿੰਘ ਮਲਕ ਇਹਨਾਂ ਦੋਹਾਂ ਨੂੰ ਬਰੀ ਕਰ ਦਿੱਤਾ ਗਿਆ।
ਇਹ ਬਰੀ ਕੀਤੇ ਜਾਣ ਦਾ ਜਿਹੜਾ ਪੱਖ ਹੈ, ਉਹ ਇਹ ਸੀ ਸਬੂਤਾਂ ਦੀ ਘਾਟ। ਪਰ ਮਗਰੋਂ ਭਾਰਤ ਦੇ ਵੱਲੋਂ ਰਿਪੁਦਮਨ ਸਿੰਘ ਮਲਿਕ ਨੂੰ ਵੀਜ਼ਾ ਦਿੱਤਾ ਗਿਆ, ਉੱਥੇ ਗਏ। ਇੱਕ ਚੈਨਲ ਦੇ ਰਾਹੀਂ ਇੰਟਰਵਿਊ ਦੇ ਵਿੱਚ ਉਹਨਾਂ ਦੇ ਭਰਾ ਨੇ ਕਿਹਾ ਕਿ ਸਮੰਤ ਗੋਇਲ, ਜਿਹੜੇ ਰਾਅ ਦੇ ਮੁਖੀ, ਜਿਹੜੇ FBI IB ਦੇ ਮੁਖੀ ਨੇ, ਉਹਨਾਂ ਨੇ ਬਕਾਇਦਾ ਤੌਰ ਤੇ ਜਿਹੜਾ ਹੈ ਸਹਿਯੋਗ ਦਿੱਤਾ। ਰਾਅ ਆਗੂ ਜਾਂ IB ਆਗੂ ਕੋਈ ਕਹਿ ਲਓ, ਜਿਸ ਤਰੀਕੇ ਨਾਲ ਉਹ ਮੀਡੀਆ ਦੇ ਵਿੱਚ ਗੱਲ ਆਈ, ਉਸ ਨੇ ਸ਼ੱਕ ਪੈਦਾ ਕੀਤੇ। ਫਿਰ ਉਸ ਤੋਂ ਬਾਅਦ ਲੋਕਾਂ ਦੇ ਅੰਦਰ ਇਸ ਗੱਲ ਦਾ ਨਾਰਾਜ਼ਗੀ ਵੀ ਪੈਦਾ ਹੋਈ। ਇਸ ਨਾਰਾਜ਼ਗੀ ਦਾ ਇੰਡੀਅਨ ਏਜੰਸੀਆਂ ਨੇ ਫਾਇਦਾ ਕਿਵੇਂ ਉਠਾਇਆ, ਇਹ ਵੱਡਾ ਸਵਾਲ ਹੈ। ਇੱਥੇ ਇੱਕ ਧਿਰ ਖਾਲਿਸਤਾਨ ਪੱਖੀ, ਮਲਕ ਧਿਰ ਜਿਹੜੀ ਹੈ ਉਹ ਖਾਲਿਸਤਾਨ ਦੇ ਮਾਮਲੇ ਦੇ ਵਿੱਚ ਬੇਸ਼ੱਕ ਸਿੱਧੇ ਤੌਰ ਤੇ ਨਾਲ ਸੀ, ਸਿੱਧੇ ਤੌਰ ਤੇ ਨਹੀਂ ਸੀ, ਲੇਕਿਨ ਖਾਲਿਸਤਾਨੀ ਸੰਸਥਾਵਾਂ ਨੂੰ ਫੰਡਿੰਗ ਕਰਨ ਦੇ ਵਿੱਚ ਉਹਨਾਂ ਦਾ ਨਾਂ ਹਮੇਸ਼ਾ ਆਉਂਦਾ ਰਿਹਾ, ਗੁਰਦੁਆਰੇ ਖਾਸ ਤੌਰ ਤੇ, ਚਾਹੇ ਸਰੀ ਦੇ ਨੇ ਜਾਂ ਫਿਰ ਹੋਰ ਐਬਸਫੋਰਡ ਤੇ ਵੱਖ-ਵੱਖ ਥਾਵਾਂ ਤੇ। ਪਰ ਇਸ ਲੈਟਰ ਦੇ ਵਿੱਚ ਜਿਹੜੀ ਉਹਨਾਂ ਦੇ ਸਿਗਨੇਚਰ ਦੀ ਸੀ ਕਿ ਭਾਰਤ ਦੇ ਮੌਜੂਦਾ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਦੀਆਂ ਨੀਤੀਆਂ ਸਿੱਖਾਂ ਲਈ ਚੰਗੀਆਂ ਨੇ, ਉਸ ਨੂੰ ਲੋਕਾਂ ਨੇ ਪਸੰਦ ਨਾ ਕੀਤਾ। ਪਸੰਦ ਨਾ ਕਰਨ ਦਾ ਮਤਲਬ ਇਹ ਨਹੀਂ ਸੀ ਕਿ ਉਹਨਾਂ ਦਾ ਕਤਲ ਕੀਤਾ ਜਾਣਾ। ਆਖਰਕਾਰ ਹੋਇਆ ਕੀ ਕਿ 2022 ਦੇ ਵਿੱਚ ਰਿਪੁਦਮਨ ਸਿੰਘ ਮਲਕ ਦਾ ਉਹਨਾਂ ਦੇ ਕੰਮ ਤੇ ਜਦੋਂ ਪਹੁੰਚੇ ਤਾਂ ਗੱਡੀ ਤੋਂ ਉਤਰਦਿਆਂ ਕਤਲ ਕਰ ਦਿੱਤਾ ਗਿਆ। ਅੱਜ ਉਸ ਕਤਲ ਨੂੰ ਵੀ 2 ਸਾਲ ਹੋ ਗਏ ਨੇ। ਬੇਸ਼ੱਕ ਦੋ ਗ੍ਰਿਫਤਾਰੀਆਂ ਹੋਈਆਂ ਨੇ, ਪਰ ਡਿਵੈਲਪਮੈਂਟ ਨਹੀਂ ਹੋਈ। ਹੁਣ ਇਹ ਆਵਾਜ਼ ਵੀ ਉੱਠ ਰਹੀ ਹੈ ਕਿ ਇੱਕ ਪਾਸੇ ਮਲਕ ਦਾ ਕਤਲ ਕਰਕੇ ਉਸ ਨੂੰ ਨਿੱਝਰ ਦੇ ਨਾਂ ਤੇ ਪਾਉਣਾ ਤੇ ਫਿਰ ਨਿੱਝਰ ਦਾ ਕਤਲ ਕਰਕੇ ਉਹਨੂੰ ਦੂਜੇ ਧਿਰ ਦੇ ਉੱਪਰ ਸੁੱਟਣਾ, ਇਹ ਸਿੱਖਾਂ ਨੂੰ ਇੱਥੇ ਪਾੜਨ ਦੀ ਇੱਕ ਸਾਜ਼ਿਸ਼ ਸੀ। ਇਹ ਇੰਡੀਅਨ ਸਟੇਟ ਦੀ ਇਹ ਸਾਜ਼ਿਸ਼ ਜਿਹੜੀ ਹੈ ਸਫਲ ਰਹੀ ਹੈ। ਪਰ ਅਸੀਂ ਇਹ ਵੀ ਕਹਿੰਦੇ ਹਾਂ ਕਿ ਉਹਦੀ ਵੀ ਬਾਰੀਕੀ ਨਾਲ ਦੁਬਾਰਾ ਜਾਂਚ ਕਰਵਾਈ ਜਾਏ। ਪਿੱਛੇ ਜਿਹੇ ਜੋ CBC ਨੇ ਆਪਣੀ ਡਾਕੂਮੈਂਟਰੀ ਤਿਆਰ ਕੀਤੀ, ਉਸ ਦੇ ਵਿੱਚ ਬਕਾਇਦਾ ਕੁਝ ਪੱਖ ਆਉਂਦੇ ਨੇ ਕਿ ਜਿੱਦਣ 14 ਮਈ ਦੇ ਦਿਨ, 13 ਮਈ ਦੇ ਦਿਨ, ਇਹਨਾਂ ਤਰੀਕਾਂ ਦੇ ਵਿੱਚੋਂ ਦੀ ਦੇਖੋ, ਜਦੋਂ ਮਿਸਟਰ ਮਲਿਕ ਕੁਝ ਇੱਕ ਇੰਡੀਅਨ ਫੋਨ ਨੰਬਰਾਂ ਤੇ ਗੱਲਬਾਤ ਕਰਦੇ ਨੇ, ਬਾਅਦ ਚ ਪਤਾ ਲੱਗਦਾ ਕਿ ਇੰਡੀਅਨ ਕੌਂਸਲ ਖਾਨੇ ਦੇ ਸਾਬਕਾ ਅਧਿਕਾਰੀ ਦੇ ਨਾਲ ਇਹ ਵਾਰਤਾਲਾਪ ਹੋ ਰਹੀ ਹੈ ਤੇ 32 ਮਿੰਟ ਗੱਲਬਾਤ ਹੁੰਦੀ ਹੈ। ਅਗਲੇ ਦਿਨ ਮੁਲਾਕਾਤ ਦਾ ਟਾਈਮ ਵੀ ਤੈਅ ਹੁੰਦਾ। ਇਨ ਦਾ ਮੀਨ ਟਾਈਮ ਉਹਨਾਂ ਦੀ ਹੱਤਿਆ ਹੁੰਦੀ ਹੈ। ਅੱਧਾ ਘੰਟਾ ਪਹਿਲਾਂ, 10 ਵਜੇ ਮੁਲਾਕਾਤ ਹੋਣੀ ਹੈ, 9:30 ਵਜੇ ਜਿਹੜਾ ਕਤਲ ਹੁੰਦਾ ਹੈ। ਪਰਿਵਾਰ ਇਨਸਾਫ ਲਈ ਮੰਗ ਕਰ ਰਿਹਾ ਹੈ। ਅਜੇ ਤੱਕ ਇਸ ਵਿੱਚ ਕੋਈ ਜਸਟਿਸ ਸਰਵ ਨਹੀਂ ਹੋਇਆ। ਚਾਹੇ ਵਿਚਾਰਧਾਰਕ ਫਰਕ ਸੀ, ਪਰ ਹਰਦੀਪ ਸਿੰਘ ਨਿੱਝਰ ਦਾ ਇਹ ਬਾਰ-ਬਾਰ ਬਿਆਨ ਸੀ ਕਿ ਅਸੀਂ Public Safety Minister Canada, Prime Minister Canada, ਇੱਥੋਂ ਦੀ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਰਿਪੁਦਮਨ ਸਿੰਘ ਮਲਕ ਦੇ ਮਾਮਲੇ ਦੀ ਮੁਕੰਮਲ ਜਾਂਚ ਕੀਤੀ ਜਾਏ ਤੇ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਏ। ਇਹ ਗੱਲ ਕਿਸੇ ਹੋਰ ਦੀ ਨਹੀਂ, ਹਰਦੀਪ ਸਿੰਘ ਨਿੱਝਰ ਦੀ ਸੀ।
ਬਹੁਤ ਵਿਚਾਰਧਾਰਕ ਮਤਭੇਦ ਹੋਣ ਦੇ ਬਾਵਜੂਦ ਇਹ ਵੀ ਗੱਲ, ਅੱਜ ਜਦੋਂ ਨਿੱਝਰ ਕਤਲ ਕੇਸ ਦੇ ਵਿੱਚ ਤਿੰਨ ਗ੍ਰਿਫਤਾਰੀਆਂ ਹੋਈਆਂ ਨੇ, ਅੱਜ ਫਿਰ ਅਸੀਂ ਇਹ ਮੰਗ ਕਰਦੇ ਹਾਂ ਕਿ ਏਅਰ ਇੰਡੀਆ ਦੇ ਸਾਰੇ ਮਾਮਲੇ ਦੀ ਜਿਹੜੀ ਹੈ ਮੁੜ ਜਾਂਚ ਹੋਵੇ। ਇਸ ਦੀ ਹੀ ਨਹੀਂ, ਪੱਤਰਕਾਰ ਤਾਰਾ ਸਿੰਘ ਹੇਅਰ ਦੇ ਕਤਲ ਮਾਮਲੇ ਦੀ ਵੀ ਜਾਂਚ ਹੋਵੇ। ਇਹ ਕਤਲ ਅਤ ਨਿਖੇਧੀਜਨਕ ਹੈ, ਜਿਨ੍ਹਾਂ ਨੇ ਵੀ ਕਤਲ ਕੀਤਾ ਉਹਨਾਂ ਦੋਸ਼ੀਆਂ ਦੀ ਛਾਣਬੀਣ ਹੋਵੇ। ਤੇ ਇਹ ਵੀ ਇੱਕ ਸ਼ੱਕ ਜਿਹੜਾ ਹੈ ਬਕਾਇਦਾ ਹੁਣ ਯਕੀਨ ਦੇ ਵਿੱਚ ਬਦਲ ਰਿਹਾ ਹੈ ਕਿ ਏਅਰ ਇੰਡੀਆ ਦਾ ਜਿਹੜਾ ਸਾਰਾ ਕਤਲਕਾਂਡ ਜਾਂ ਕਤਲੇਆਮ ਹੋਇਆ, ਉਸ ਦੇ ਵਿੱਚ ਵੀ ਏਜੰਸੀਆਂ ਦੀ ਭੂਮਿਕਾ ਸ਼ੱਕੀ ਹੋ ਸਕਦੀ ਹੈ। ਤਾਰਾ ਸਿੰਘ ਹੇਅਰ ਦੇ ਕਤਲ ਕੇਸ ਦੇ ਵਿੱਚ ਵੀ ਇਹ ਭੂਮਿਕਾ ਨੂੰ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ। ਰਿਪੁਦਮਨ ਸਿੰਘ ਮਲਿਕ ਦੇ ਕਤਲ ਕੇਸ ਦੇ ਵਿੱਚ ਵੀ ਇਹ ਭੂਮਿਕਾ ਨੂੰ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ। ਹਰਦੀਪ ਸਿੰਘ ਨਿੱਝਰ ਕਤਲ ਕੇਸ ਦੇ ਵਿੱਚ ਇਹ ਜਨਤਕ ਹੋ ਚੁੱਕੀ ਹੈ। ਇਸ ਤੋਂ ਇਲਾਵਾ ਵੀ ਇਹ ਜਿਹੜੀ ਹੈ ਲਗਾਤਾਰ ਜਾਰੀ ਹੈ। ਸੋ ਅੱਜ ਪੱਤਰਕਾਰ ਆਜ਼ਾਦੀ ਦਿਹਾੜੇ ਤੇ ਜਿਹੜੇ ਪੱਤਰਕਾਰ ਮੂੰਹ 'ਚ ਘੁੰਗਣੀਆਂ ਪਾਈ ਬੈਠੇ ਨੇ, 3 ਮਈ ਨੂੰ ਅੱਜ ਜੇਕਰ ਸੱਚ ਸਾਹਮਣੇ ਆਇਆ, ਉਹਨਾਂ ਨੂੰ ਬੋਲਣਾ ਚਾਹੀਦਾ ਹੈ, ਸੱਚਾਈ ਸਾਹਮਣੇ ਲਿਆਉਣੀ ਚਾਹੀਦੀ ਹੈ, ਕਿਉਂਕਿ ਜਦੋਂ ਤੱਕ ਅਸੀਂ ਇਸ ਸਾਰੇ ਮਾਮਲੇ ਦੇ ਵਿੱਚ ਇਨਸਾਫ ਦੀ ਗੱਲ ਨਹੀਂ ਕਰਾਂਗੇ, ਤਦ ਤੱਕ ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਹੋਣਗੀਆਂ। ਖਾਸ ਤੌਰ ਤੇ ਜਦੋਂ ਸਟੇਟ ਇੱਕ ਪਾਸੇ ਖੁਦ ਇੱਕ ਬਹੁਤ ਵੱਡਾ ਅਖੌਤੀ ਲੋਕਤੰਤਰ ਅਜਿਹਾ ਕੁਝ ਕਰ ਰਿਹਾ ਹੈ, ਤਾਂ ਫਿਰ ਸਾਨੂੰ ਆਵਾਜ਼ ਉਠਾਉਣੀ ਬੜੀ ਜ਼ਰੂਰੀ ਹੈ। ਤੇ ਇਹੀ ਸੁਰਜੀਤ ਪਾਤਰ ਦੇ ਸ਼ਬਦ ਜਿਹੜੇ ਆ ਅੱਜ ਵੀ ਦਿਮਾਗ 'ਚ ਆਉਂਦੇ ਨੇ ਕਿ ਵਿਦੇਸ਼ਾਂ ਦੇ ਵਿੱਚ ਵੀ ਜਾ ਕੇ ਜੋ ਮਹਿਸੂਸ ਅਸੀਂ ਕਰ ਰਹੇ ਹਾਂ, ਧੀਆਂ ਦੇ ਵਸੇਵੇ ਲਈ ਬਾਪੂ ਦੇਸ਼ ਛੱਡਿਆ, ਕਿੱਥੋਂ ਦੇ ਆ ਪੰਛੀਆਂ ਨੂੰ ਕਿੱਥੋਂ ਚੋਗਾ ਲੱਭਿਆ, ਕਿੰਨਾ ਹੈ ਮਹਾਨ ਦੇਸ਼ ਉਦੋਂ ਪਤਾ ਲੱਗਿਆ, ਡੂੰਘਾ ਮੇਰੀ ਹਿੱਕ ਤੇ ਤਿਰੰਗਾ ਗਿਆ ਗੱਡਿਆ, ਝੁੱਲ ਉਹ ਤਿਰੰਗਿਆ ਤੂੰ ਝੁੱਲ ਸਾਡੀ ਖੈਰ ਏ, ਦਿਲ ਹੀ ਉਦਾਸ ਹੈ ਜੀ ਬਾਕੀ ਸਭ ਖੈਰ ਏ, ਸੁੰਨੇ ਸੁੰਨੇ ਰਾਹਾਂ ਵਿੱਚ ਕੋਈ ਕੋਈ ਪੈੜ ਏ, ਦਿਲ ਹੀ ਉਦਾਸ ਹੈ ਜੀ ਬਾਕੀ ਸਭ ਖੈਰ ਏ। ਆਪ ਸਾਰਿਆਂ ਦਾ ਧੰਨਵਾਦ। ਰੀਅਲ ਸਟੇਟ ਦੀਆਂ ਬਿਹਤਰੀਨ ਸੇਵਾਵਾਂ ਲੈਣੀਆਂ ਚਾਹੁੰਦੇ ਹੋ ਤਾਂ ਹਮੇਸ਼ਾ ਯਾਦ ਰੱਖੋ ਗੁਰਵਿੰਦਰ ਸਿੰਘ, ਪਲੈਨਟ ਗਰੁੱਪ ਰਿਐਲਟੀ, ਸਰੀ, ਐਬਸਫੋਰਡ, ਚਿਲਾਵੈਕ ਤੱਕ, ਵੈਨਕੂਵਰ ਤੋਂ ਲੈ ਕੇ ਮਿਸ਼ਨ ਤੱਕ ਕੋਈ ਫਾਰਮ ਜਾਂ ਘਰ ਖਰੀਦਣਾ ਹੈ ਤਾਂ ਵੈਬਸਾਈਟ ਤੇ ਜਾ ਕੇ ਜਾਣਕਾਰੀ ਲੈ ਸਕਦੇ ਹੋ, www.gurvindersinghdhaliwal.com, 604 825 1550।